ਬਸ ਇੱਕ ਮਜਬੂਰੀ ਕਰਕੇ Ford ਛੱਤੀ ਸੌ ਦਸ ਟਰੈਕਟਰ ਅੱਜ ਸੇਲ ਕਰੀ ਜਾਂਦਾ ਜੀ।
ਅੱਠ ਫੁੱਟਾ ਰੋਟਾਵੇਟਰ ਤੇ ਬੰਦਾ ਵਾਹ ਕੇ ਘੰਟਾ ਵਾਲੇ ਦੋ ਘੰਟੇ ਵਾਲੇ ਡੀਜ਼ਲ ਟੈਂਕੀ 'ਚ ਵੀਰੇ ਸਾਡਾ ਹੋਊਗਾ, ਵਾਹ ਕੇ ਚੈੱਕ ਕਰਕੇ ਲਿਜਾ ਸਕਦਾ ਬੰਦਾ।
ਹਾਂਜੀ ਦੋਸਤੋ, talbandi sabho Mandi ਦੇ ਵਿੱਚ ਕਿਸਾਨ ਭਰਾ ਆਪਦੀ ਮਜਬੂਰੀ ਕਰਕੇ ਟਰੈਕਟਰ ਸੇਲ ਕਰਨਾ ਹੋਇਆ Ford ਛੱਤੀ ਸੌ ਦਸ, ਜਿਵੇਂ ਤੁਸੀਂ ਸਕਰੀਨ ਤੇ ਚੱਲਦਾ ਦੇਖੀ ਜਾਂਦੇ ਹੋ।
ਜੇ ਬੰਦਾ ਨਾ ਫਿੱਟ ਆਇਆ, ਜਿੱਥੋਂ ਬੰਦੇ ਆਉਣਗੇ ਵੀਰੇ, ਆਉਣ ਜਾਣ ਦਾ ਖਰਚਾ ਵੀ ਭਰਾ ਆਪਾਂ ਆਪਦੇ ਕੋਲੋਂ ਦੇਵਾਂਗੇ। ਬੰਦਾ ਹਜ਼ਾਰ ਦਾ, ਦੋ ਹਜ਼ਾਰ ਦਾ ਪੈਟਰੋਲ ਪਵਾਈ, ਤਿੰਨ ਹਜ਼ਾਰ ਦਾ ਫੂਕ ਕੇ ਆਉਂਦਾ। ਕੋਈ ਦੂਰੋਂ ਨੇੜੋਂ ਸੱਜਣ ਭਰਾ ਆਪਣਾ ਆਉਂਦਾਗਾ ਵੀ ਬਾਈ ਵੀਡੀਓ 'ਚ ਕੀ ਕਹਿੰਦਾ ਸੀ ਤੇ ਅੱਜ ਕੀ ਨਿਕਲਦਾਗਾ।
ਕਿਸਾਨ ਭਰਾ ਨੇ ਟਰੈਕਟਰ ਵਿਕਾਊ ਕਰ ਰੱਖਿਆ, ਜੇਕਰ ਕਿਸੇ ਭਰਾ ਨੂੰ ਜ਼ਰੂਰਤ ਆ ਤਾਂ ਗੱਲਬਾਤ ਕਰ ਸਕਦੇ ਹੋ। ਤਾਂ ਹਾਂਜੀ, ਆਜੋ ਫਿਰ ਕਰਾਉਣੇ ਆ ਸਾਰੀ ਗੱਲਬਾਤ ਕਿਸਾਨ ਭਰਾ ਨਾਲ, ਆਜੋ ਜੀ। ਜੀ ਦਿਓ ਡਿਟੇਲ ਟਰੈਕਟਰ ਬਾਰੇ।
ਇਹ ਵੀਰੇ ਤਰਾਨਵੇਂ ਮਾਡਲ ਟਰੈਕਟਰ ਹੈਗਾ, ਪੀ ਵੀ ਤੇਰਾਂ ਸੰਗਰੂਰ ਦਾ ਨੰਬਰ ਆ ਵੀਰੇ।
ਅੱਛਾ ਜੀ, ਪੀ ਬੀ ਤੇਰਾਂ ਸੰਗਰੂਰ ਦਾ।
ਹਾਂ, ਪੀ ਵੀ ਤੇਰਾਂ ਸੰਗਰੂਰ ਦਾ। ਇਹਦੇ ਵੀਰੇ ਮੂਹਰਲੇ ਟਾਇਰ ਚਾਲੀ ਕੁ ਪੈਸੇ ਵੀਰੇ, ਮਗਰਲੇ ਟਾਇਰ ਅੱਸੀ ਪੈਸੇ ਨੇ।
ਅੱਛਾ ਜੀ, ਕਿਹੜੀ ਕੰਪਨੀ ਦੇ ਜੀ ਅਗਲੇ ਟਾਇਰ?
ਇਹ ਕੇ ਆਰ ਐਮ ਮੂਹਰਲੇ ਹੈਗੇ ਵੀਰੇ ਅਪੋਲੋ ਕੰਪਨੀ ਦੇ, ਪਿਛਲੇ ਹੈਗੇ ਵੀਰੇ ਕੇ ਆਰ ਐਮ ਦੇ। ਇਹਨਾਂ ਦੀ ਵੀਰੇ ਪੰਜ ਸਾਲ ਦੀ ਗਾਰੰਟੀ ਹੈ ਟਾਇਰਾਂ ਦੀ। ਠੀਕ ਹੈ ਜੀ ਗੱਲ?
ਅੱਛਾ ਜੀ, ਪੰਜ ਗਰੰਟੀ ਪਈ ਹੈ ਪੰਜ ਸਾਲ ਦੀ।
ਹਾਂਜੀ, ਗਾਰੰਟੀ ਪਈ ਆ ਵੀਰੇ ਆਪਣੇ ਕੋਲ ਇਹਦੀ।
ਠੀਕ ਹੈ ਜੀ,
ਮਾਡਲ ਉੱਨੀ ਸੌ ਤਰਾਨਵੇਂ ਵੀਰੇ, ਪੰਜਾਬ ਨੰਬਰ ਹੈ। ਇੰਜਨ ਗੇਅਰ ਦਾ ਵੀਰੇ ਫੁੱਲ ਕੰਡੀਸ਼ਨ ਆ, ਬੰਦਾ ਵਾਹ ਕੇ ਲਿਜਾ ਕੇ ਚੈੱਕ ਕਰ ਸਕਦਾ ਵੀਰੇ।
ਠੀਕ ਹੈ ਜੀ।
ਵਿੱਚੋਂ ਸਾਰਾ ਦਿਖਾ ਦੇਣਾ ਤੁਹਾਨੂੰ ਮੈਂ।
ਹਾਂਜੀ ਦਿਖਾਓ।
ਵਿੱਚੋਂ ਵੀਰੇ ਰੇਡੀਏਟਰ ਦਿਖਾ ਦਿਓ ਮਾੜਾ ਜਿਹਾ। ਰੇਡੀਏਟਰ ਵੀ ਨਵਾਂ ਲੱਗਿਆ ਵੀਰੇ, ਵਾਟਰ ਬਾਡੀ ਵੀ ਨਵੀਂ ਲੱਗਿਆ, ਤਾਰ ਤੂਰ ਬਾਹਰ ਸਾਰੀ ਪ੍ਰੋਪਰ, ਚਿੱਟਾ ਚੋਟਾ ਵੀਰੇ ਜੈਨੂਅਨ ਪਈਆਂ ਟਰੈਕਟਰ ਦੀਆਂ ਜਿੰਨੇ ਆਏ ਆ।
ਠੀਕ ਹੈ ਜੀ, ਠੀਕ ਹੈ ਜੀ।
ਠੀਕ ਆ ਬਾਈ ਜੀ ਗੱਲ?
ਐਂ ਨਹੀਂ ਵੀ ਲਿਜਾ ਕੇ ਕਿਸਾਨ ਭਰਾ ਨੂੰ ਵੀ ਜਾ ਕੇ ਖਰਚਾ ਕਰਨਾ ਪਊਗਾ, ਉਹ ਗੱਲ ਨਹੀਂ।
ਹਾਂ, ਤਰਾਨਵੇਂ। ਨਹੀਂ ਨਹੀਂ ਵੀਰੇ, ਹਾਂ ਬਾਈ ਜੀ, ਤੇਲ ਉਧਰ ਸਰਵਿਸ ਵੀ ਦਿਖਾ ਦਿਓ ਵੀਰੇ, ਸਰਵਿਸ ਵੀ ਨਵੀਂ ਹੋਈ ਵਾ ਟਰੈਕਟਰ ਦੀ।
ਅੱਛਾ ਜੀ, ਲਓ ਜੀ ਦੋਸਤੋ, ਤਸੱਲੀਆਂ ਕਰਾ ਦਿੰਦੇ ਆਪਾਂ ਤੁਹਾਨੂੰ ਟਰੈਕਟਰ ਦਿਖਾ ਕੇ ਬਈ।
ਆ ਬੰਪਰ ਬੰਪਰ ਦਿਖਾ ਦਿਓ ਅੱਗੇ ਤੋਂ। ਜਾਲੀ ਜੂਲੀ ਵੀਰੇ ਫਰੰਟ ਵਾਲੀ, ਜਾਲੀ ਜੂਲੀ ਵੀਰੇ ਫਰੰਟ ਵਾਲੀ ਜਮਾ ਬਿਲਕੁਲ ਨਵੀਂ ਲੱਗੀ ਪਿਆ। ਕੋਈ ਬੰਦੇ ਨੂੰ ਤੇਲ ਬਦਲਣ ਦੀ ਵੀਰੇ ਲੋੜ ਨਹੀਂ ਹੈਗੀ।
ਠੀਕ ਹੈ ਜੀ,
ਕਸਟਰੋਲ ਦਾ ਤੇਲ ਵੀਰੇ ਆਪਾਂ ਪਾਉਣੇ ਆ ਜਿੱਦਣ ਆਪਣੇ ਕੋਲ ਟਰੈਕਟਰ ਆ।
ਠੀਕ ਹੈ ਜੀ, ਨਵਾਂ ਤੇਲ ਆ,
ਆਪਣੇ ਸੱਤ ਅੱਠ ਸਾਲ ਹੋ ਗਏ ਵੀਰੇ ਆਪਣੇ ਕੋਲ ਟਰੈਕਟਰ ਘਰ ਰੱਖਿਆ ਹੋਇਆ ਹੈਗਾ। ਹਾਂ ਚਲੋ ਕੋਈ ਹੁਣ ਮਜਬੂਰੀਆਂ ਹੋ ਜਾਂਦੀਆਂ ਵੀਰੇ, ਕੁਛ ਆ ਵੇਚਣ ਨੂੰ ਜੀ ਨਹੀਂ ਕਰਦਾ ਹੁਣ, ਪਰ ਟਰੈਕਟਰ ਆਪਾਂ ਵੇਚ ਰਹੇ ਹਾਂ ਮੌਕੇ ਤੇ।
ਘਰੇ ਰੱਖਿਆ ਸੀ। ਅੱਛਾ ਜੀ,
ਇੰਜਣ ਦਾ ਗੇਅਰ ਦਾ ਵੀਰੇ ਲਿਫਟ ਪੰਪ ਆਪਾਂ ਨਵਾਂ ਲਾਇਆ ਬਿਲਕੁਲ। ਲਿਫਟ ਪੰਪ ਲੱਗੇ ਨੂੰ ਵੀਰੇ ਤਿੰਨ ਕੁ ਮਹੀਨੇ ਹੋਇਆ ਹਜੇ।
ਠੀਕ ਹੈ ਜੀ,
ਹਾਂ, ਤਿੰਨ ਮਹੀਨੇ ਹੋਇਆ ਵੀਰੇ।
ਤਿੰਨ ਮਹੀਨੇ ਹੋਏ।
ਲਿਫਟ 'ਚ ਪ੍ਰੋਬਲਮ ਸੀਗੀ, ਤਾਂ ਆਪਾਂ ਵੀਰੇ ਲਿਫਟ ਫਾਰਮ ਟਰੈਕ ਸੱਠ ਵਾਲੀ ਧਰਤੀ।
ਠੀਕ ਹੈ ਜੀ,
ਅੱਠ ਫੁੱਟਾ ਰੋਟਾਵੇਟਰ ਤੇ ਬੰਦਾ ਵਾਹ ਕੇ ਘੰਟਾ ਵਾਲੇ ਦੋ ਘੰਟੇ ਵਾਲੇ ਡੀਜ਼ਲ ਟੈਂਕੀ 'ਚ ਵੀਰੇ ਸਾਡਾ ਹੋਊਗਾ, ਵਾਹ ਕੇ ਚੈੱਕ ਕਰਕੇ ਲਿਜਾ ਸਕਦਾ ਬੰਦਾ।
ਹਾਂਜੀ, ਤਸੱਲੀਆਂ ਕਰ ਲਏ।
ਹਾਂਜੀ ਵੀਰੇ, ਤਸੱਲੀ ਕਰ ਲਓ। ਆਪਦਾ ਮਿਸਤਰੀ ਲਿਆਵੇ ਨਾਲ ਕੋਈ ਬੰਦਾ, ਆਪਦਾ ਚੈੱਕ ਕਰਾ ਕੇ ਵੀਰੇ ਟਰੈਕਟਰ ਲਿਜਾ ਸਕਦਾ।
ਠੀਕ ਹੈ, ਠੀਕ ਹੈ ਜੀ।
ਹਾਂ, ਤਰਾਨਵੇਂ ਮਾਡਲ ਆ ਵੀਰੇ, ਘਰੇ ਘਰੇ ਰੱਖਿਆ।
ਮੰਨ ਲਓ ਵੀ ਰੱਖਿਆ ਤਾਂ ਘਰੇ ਸੀਗਾ ਸ਼ੌਂਕ ਨਾ, ਤੇ ਬਸ ਮਜਬੂਰੀ ਕਰਕੇ ਵੀ ਥੋੜਾ ਮੋਟਾ ਵੇਚਣਾ ਪੈ ਗਿਆ ਨਾ।
ਹਾਂ ਹਾਂਜੀ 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 ਵੀਰੇ, ਬਾਕੀ ਸਮਾਨ ਭਰਾ ਸਾਰੇ ਹੀ ਨਾਲ ਹੈ। ਡੰਡਾ ਡਰਾਈਵਰ ਹੋ ਗਿਆ ਜਿਵੇਂ, ਹੁੱਕ ਵਾਲਾ ਗੁੱਲੇ ਤੱਕ ਵੀਰੇ ਨਾਲ ਦਾ।
ਅੱਛਾ ਜੀ,
ਤਾਂ ਪੀ ਵੀ ਤੇਰਾਂ ਸੀ ਵੀਰੇ, ਬਵੰਜਾ ਪੈਂਤੀ ਟਰੈਕਟਰ ਦਾ ਨੰਬਰ ਹੈਗਾ।
ਮਗਰਾੜ ਵੀ ਨਾਲ ਦੇ ਬਈ।
ਮੜ ਸਾਰਾ ਜੈਨੂਅਨ ਆ ਵੀਰੇ ਜਿੰਨਾ ਹੈਗਾ, ਕੱਲੇ ਕੱਲੇ ਮੜਗਾੜ ਪੇਂਟ ਆ ਵੀਰੇ, ਰਿਮ ਹੋ ਗਏ ਤੇ ਸਾਰਾ ਕਲਰ ਵਗੈਰਾ ਜੈਨੂਅਨ ਆ ਵੀਰੇ ਟਰੈਕਟਰ ਦਾ।
ਅੱਛਾ ਜੀ, ਓਰੀਜਨਲ ਪਿਆ ਰੋਟਲਾ। ਠੀਕ ਹੈ ਜੀ, ਵੀ ਉਹ ਤੁਸੀਂ ਦੱਸ ਦਿਓ ਨਾ ਵੀ ਜਿਹੜਾ ਪੇਂਟ ਆ ਉਹ ਦੱਸੀ ਜਾਂਦੇ ਹੋ।
ਹਾਂਜੀ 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 ਵੀਰੇ, ਹਾਂ ਤਰਾਨਵੇਂ ਮਾਡਲ ਟਰੈਕਟਰ ਆ ਵੀਰੇ।
ਠੀਕ ਹੈ ਜੀ। ਆ ਵੇਟ ਵਗੈਰਾ ਲੱਗੀ ਹੈ।
ਹਾਂ ਵੇਟ ਲੱਗਿਆ ਵੀਰੇ, ਇਹ ਪਲੱਸ ਕਰਦੇ ਆ ਵੀਰੇ। ਸੌ ਵਜੋਂ ਸਾਡਾ ਸ਼ੌਂਕ ਦਾ ਰੱਖਿਆ ਵੀ ਤਾਂ ਲਾਇਆ, ਕੱਲ ਨੂੰ ਬੰਦਾ ਆਖੇ ਵੀ ਯਾਰ ਲੋਹੇ ਦੇ ਕਹਿੰਦੇ ਵੀ ਭਰਾ, ਉਹ ਗੱਲ ਨਹੀਂ ਕਹਿੰਦੇ, ਜਿਹੜੀ ਗੱਲ ਦੇ ਉਤਰਾਂਗੇ ਖਰੇ ਉਤਰਾਂਗੇ ਵੀਰੇ।
ਆ ਵੀ ਘਰੇ ਰੱਖਿਆ ਸੀ, ਜਿੰਨਾ ਸ਼ੌਂਕ ਸੀਗਾ ਸ਼ੌਂਕ ਪਗਾਇਆ ਇਹ ਤੇ।
ਹਾਂ ਘਰੇ ਹਾਂ, ਬਾਕੀ ਮੂਹਰਲੇ ਮੜਗਾੜ ਮੂਰ ਵੀਰੇ, ਬੈਟਰੀ ਬੂਟਰੀ ਬਿਲਕੁਲ ਵੀਰ ਨਵੀਂ ਆ ਟਰੈਕਟਰ ਦੀ।
ਠੀਕ ਹੈ ਜੀ,
ਹਾਂ, ਐਕਸਾਈਡ ਦੀ ਬੈਟਰੀ ਆ ਵੀਰ, ਉਹਦਾ ਆਪਾਂ ਬਿੱਲ ਵੀ ਦੇ ਦਾਂਗੇ।
ਠੀਕ ਹੈ ਜੀ,
ਹਾਂ, ਤਰਾਨਵੇਂ ਮਾਡਲ ਟਰੈਕਟਰ ਆ ਵੀਰੇ, ਫਸਟ ਓਨਰ ਸੀਗਾ, ਦੂਜੇ ਥਾਂ ਤੇ ਆਪਣੇ ਬੰਦੇ ਆਪਦੀ ਨਾ ਹੋਵੇ ਆਪਣੀ ਰਿਸ਼ਤੇਦਾਰੀ ਚ, ਉਹਨਾਂ ਕੋਲ ਵੀਰੇ ਆਪਣਾ ਅੱਠ ਸਾਲ ਹੋ ਗਏ ਲੈ ਕੇ ਆਉਂਦੇ ਨੂੰ।
ਠੀਕ ਹੈ ਜੀ। ਅੱਛਾ ਜੀ,
ਹਾਂ ਪ੍ਰੋਪਰ ਵੀਰੇ, ਪਿਛਲੇ ਸੀਜ਼ਨ ਆਪਾਂ ਸੱਤਰ ਪਝੱਤਰ ਹਜ਼ਾਰ ਰੁਪਏ ਇੰਜਨ ਦੇ ਉੱਪਰ ਲਾਇਆ ਵੀਰ ਕੱਲੇ ਦੇ।
ਠੀਕ ਹੈ ਜੀ।
ਇਹਦਾ ਆਲ ਓਵਰ ਵਰਕ ਕਰਿਆ ਵੀਰ।
ਟੋਟਲ ਕੰਮ ਕਰਾਇਆ ਹੋਇਆ।
ਹਾਂ, ਟੋਟਲ ਕੰਮ ਹੀ ਕਰਾਇਆ ਭਰਾ ਦਾ।
ਠੀਕ ਹੈ ਜੀ।
ਹਾਂਜੀ ਬਾਈ, ਬਾਕੀ ਆਪਦਾ ਐਨ ਲਿਆ ਕੇ।
ਕਰੋ ਚੈੱਕ ਦੋਸਤੋ ਬਈ, ਬੱਤੀਆਂ ਵਗੈਰਾ। ਮੈਂ ਕਹਿਣਾ ਵੀ ਟਰੈਕਟਰ ਦੇ ਲਈ ਆ ਕੇ ਤੁਹਾਨੂੰ ਇੱਕ ਰੁਪਿਆ ਲਾਉਣ ਦੀ ਜ਼ਰੂਰਤ ਨਹੀਂ ਗੀ, ਸਾਰਾ ਕੰਮ ਤਸੱਲੀ ਬਖਸ਼ ਆਪਦੇ ਹੱਥ ਨਾਲ ਕਰਾਇਆ ਕਿਸਾਨ ਭਰਾ ਨੇ। ਤਾਂ ਬਸ ਇੱਕ ਮਜਬੂਰੀ ਕਰਕੇ Ford ਛੱਤੀ ਸੌ ਦਸ ਟਰੈਕਟਰ ਅੱਜ ਸੇਲ ਕਰੀ ਜਾਂਦਾ, talbandi sabho Mandi ਤੇ ਲੈ ਕੇ ਪੁੱਜਿਆ। ਰੇਟ ਵਗੈਰਾ ਕੀ ਰੱਖਿਆ ਹੋਇਆ?
ਇਹਦੀ ਵੀਰੇ ਡਿਮਾਂਡ ਇੱਕ ਲੱਖ ਪੰਤਾਲੀ ਹਜ਼ਾਰ ਰੁਪਈਆ। ਮੌਕੇ ਦੇ ਵੀਰੇ ਆਪਾਂ ਬਾਅਦ ਘੱਟ ਮੌਕੇ ਤੇ ਕੋਈ ਜ਼ਿਮੀਦਾਰ ਭਰਾ ਲਈ ਆਪਾਂ ਡਿਸਕਾਊਂਟ ਕਰਦੇ ਆਂ ਭਰਾ ਚੋਂ।
ਠੀਕ ਹੈ ਜੀ,
ਹਾਂਜੀ, ਪਿੰਡ ਆਪਣਾ ਵੀਰੇ ਢੱਡੇ ਹੈਗਾ।
ਚੰਗਾ ਕਰ ਦਿਓਗੇ ਡਿਸਕਾਊਂਟ ਬਾਈ?
ਹਾਂ, ਕਰਦੇ ਆਂ ਵੀਰੇ ਮੌਕੇ ਤੇ, ਕੋਈ ਗੱਲ ਨਹੀਂ, ਜਿਹੋ ਜਿਹਾ ਵੀ ਗਾਹਕ ਆਊਗਾ ਦੂਰੋਂ।
ਠੀਕ ਹੈ ਜੀ। ਬਾਈ ਇਹ ਸੈਲਫ ਜ਼ਰੂਰ ਮਾਰ ਕੇ ਦਿਖਾ ਦਿਓ ਇੱਕ ਵਾਰ।
ਹਾਂ, ਮਾਰ ਦਿੰਦੇ।
ਲਓ ਜੀ ਦੋਸਤੋ, ਆਪਾਂ ਤੁਹਾਨੂੰ ਪੂਰਾ ਤਸੱਲੀ ਕਰਾਈ ਜਾਂਦੇ ਹਾਂ ਵੀ ਤੁਸੀਂ ਐਵੇਂ ਕਹੋ ਵੀ ਫੋਨ ਤੇ ਬਾਅਦ ਵਿੱਚ ਗੱਲਬਾਤ ਕਰੋ। ਲਓ ਜੀ, ਆਵਾਜ਼ ਚੈੱਕ ਕਰੋ ਦੋਸਤੋ।
ਸਲੋ ਨਹੀਂ, ਸਲੋ ਨਹੀਂ ਵੀਰੇ, ਭਾਵੇਂ ਢੱਕਣ ਪੱਟ ਕੇ ਸਾਰੀ ਦਿਹਾੜੀ ਟਰੈਕਟਰ ਵਾਹ ਲਿਓ ਆਪਣਾ, ਇੰਨੀ ਵੀ ਤਸੱਲੀ ਦੇ ਦਾਂਗੇ। ਢੱਕਣ ਆਪਦੇ ਹੱਥ 'ਚ ਰੱਖ ਕੇ ਆਪਾਂ ਇੰਜਣ ਮੰਨਿਓ ਵੀਰੇ ਫੁੱਲ ਗਾਰੰਟੀ ਦੇ ਦਾਂਗੇ, ਭਾਵੇਂ ਆਪਦਾ ਮਿਸਤਰੀ ਲਿਆਵੇ ਨਾਲ। ਜੇ ਬੰਦਾ ਇਹ ਨਾ ਫਿੱਟ ਆਇਆ, ਜਿੱਥੋਂ ਬੰਦੇ ਆਉਣਗੇ ਵੀਰੇ, ਆਉਣ ਜਾਣ ਦਾ ਖਰਚਾ ਵੀ ਭਰਾ ਆਪਾਂ ਆਪਦੇ ਕੋਲੋਂ ਦੇਵਾਂਗੇ। ਬੰਦਾ ਹਜ਼ਾਰ ਦਾ, ਦੋ ਹਜ਼ਾਰ ਦਾ ਪੈਟਰੋਲ ਪਵਾਈ, ਤਿੰਨ ਹਜ਼ਾਰ ਦਾ ਫੂਕ ਕੇ ਆਉਂਦਾ। ਕੋਈ ਦੂਰੋਂ ਨੇੜੋਂ ਸੱਜਣ ਭਰਾ ਆਪਣਾ ਆਉਂਦਾਗਾ ਵੀ ਬਾਈ ਵੀਡੀਓ 'ਚ ਕੀ ਕਹਿੰਦਾ ਸੀ ਤੇ ਅੱਜ ਕੀ ਨਿਕਲਦਾਗਾ। ਗਿਆਰਾਂ cultivator ਜਮਾ ਨਵੇਂ ਫਾਲੇ ਵਾਲੇ ਪਏ ਆ ਬਾਈ, ਜਮਾ ਦੋ ਘੰਟੇ ਬਾਅਦ ਤਸੱਲੀ ਕਰਕੇ ਟਰੈਕਟਰ ਦੇਵਾਂਗੇ। ਉਹਨਾਂ ਚਿਰ ਤਾਂ ਆਪਾਂ ਟਰੈਕਟਰ ਦਿੰਦੇ ਨਹੀਂ ਬਾਈ। ਹੋਰ ਦੱਸ। ਪਹਿਲਾਂ ਬਾਈ ਸੌ ਦਾ ਨੋਟ ਨਾ ਫੜਾਵੇ, ਟਰੈਕਟਰ ਵਾਲੇ ਆਪਣਾ।
ਲਓ ਜੀ ਦੋਸਤੋ, ਠੀਕ ਹੈ ਜੀ, ਬਾਅਦ ਵਿੱਚ ਕਰੇ ਗੱਲ।
ਹਾਂਜੀ ਹਾਂਜੀ।
ਠੀਕ
ਨੰਬਰ ਵੀਰੇ ਆਪਣਾ ਕੰਟੈਕਟ ਆ ਬਾਹਠ ਅੱਠ ਸੌ ਸੱਤ ਪੈਂਤੀ ਅੱਠ ਸੌ ਅਠੱਤਰ ਵੀਰੇ, ਬਾਹਠ ਅੱਠ ਸੌ ਸੱਤ ਪੈਂਤੀ ਅੱਠ ਸੌ ਅਠੱਤਰ। ਗੁਲਾਬ ਮੇਰਾ ਨਾਮ ਵੀਰੇ। ਢੱਡੀ ਕਦੋਂ ਮਰਜ਼ੀ ਆਪਾਂ ਨੂੰ ਮਿਲ ਸਕਦੇ ਹੋ ਬਾਈ।
ਹੈ ਜੀ। ਲਓ ਜੀ ਦੋਸਤੋ, ਇਹ ਸੀਗਾ Ford ਛੱਤੀ ਦਾ ਦਿਖਾਇਆ ਆਪਾਂ ਤੁਹਾਨੂੰ talbandi sabho Mandi ਤੇ, ਜਿਹੜੇ ਕਿ ਕਿਸਾਨ ਭਰਾ ਤੁਹਾਨੂੰ ਦੱਸਿਆ ਮਜਬੂਰੀਆਂ ਕਰਕੇ, ਸੌ ਮਜਬੂਰੀਆਂ ਹੁੰਦੀਆਂ, ਲੈ ਕੇ ਪੁੱਜੇ ਸੀ। ਤਾਂ ਵੀਡੀਓ ਦੀ ਕਰਦੇ ਹਾਂ ਸਮਾਪਤੀ ਦੋਸਤੋ। ਵੀਡੀਓ ਦੇਖਣ ਲਈ ਲਾਸਟ ਤੱਕ ਤੁਹਾਡਾ ਬਹੁਤ ਬਹੁਤ।